ਅਲਾਵਲਪੁਰ ਵਿੱਚ ਤੜਕਸਾਰ ਹੋਇਆ ਕਤਲ। ਸੂਤਰਾਂ ਮੁਤਾਬਕ ਦੱਸਿਆ ਗਿਆ ਕਿ ਸੋਨੂ ਪੁੱਤਰ ਓਮ ਪ੍ਰਕਾਸ਼ ਅਲਾਵਲਪੁਰ ਦਾ ਰਹਿਣ ਵਾਲਾ, ਜੋ ਕਿ ਪਿਛਲੇ ਛੇ ਮਹੀਨੇ ਤੋਂ ਆਪਣੀ ਸਜ਼ਾ ਕੱਟ ਕੇ ਆਪਣੇ ਅਲਾਵਲ ਪਿੰਡ ਵਿੱਚ ਰਹਿ ਰਿਹਾ ਸੀ, ਜਿਸ ਦੇ ਵੱਲੋਂ ਕੁਲਵਿੰਦਰ ਕੁਮਾਰ ਰਿੰਕਾ ਪੁੱਤਰ ਰਾਮਚੰਦ ਵਾਸੀ ਅਲਾਵਲਪੁਰ ਨੂੰ ਤੜਕਸਾਰ ਵਿੱਚ ਕਤਲ ਕਰ ਦਿੱਤਾ ਗਿਆ। ਲਾਸ਼ ਨੂੰ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਕਤਲ ਨੂੰ ਵੀ ਕਬਜ਼ੇ ਦੇ ਵਿੱਚ ਕਰ ਲਿੱਤਾ ਗਿਆ ਹੈ, ਜਿਹੜਾ ਇਸਨੇ ਕਾਤਲ ਨੇ ਕਤਲ ਕੀਤਾ ਸੀ। ਸੰਦਰਨ ਸਾਬੀ ਧਰਮਵੀਰ ਸਿੰਘ ਦੀ ਰਿਪੋਰਟ।
ਸੀ ਉਹਦਾ ਨਾਮ, ਮੇਰਾ ਭਤੀਜਾ ਸੀ।
ਕੀ ਨਾਮ ਜੀ ਉਹਨਾਂ ਦਾ?
ਉਹਦਾ ਰੈਂਕਾ ਸੀ ਨਾਮ ਪਕੱਚਾ ਦਾ।
ਕਿੱਦਾਂ ਇਹ ਮਾਮਲਾ ਹੋਇਆ ਕੀ ਸਾਰਾ ਮਾਤਾ ਜੀ?
ਮਾਮਲਾ ਸਾਨੂੰ ਨਹੀਂ ਪਤਾ, ਅਸੀਂ ਤਾਂ ਘਰ ਸੀ, ਇਹ ਘਰ ਸੁੱਤਾ ਸੀਗਾ। ਲੋਕੀ ਕਹਿੰਦੇ ਉੱਥੋਂ ਮਾਰ ਵੱਢ ਕੇ ਤੇ ਧੂ ਕੇ ਇੱਥੇ ਲਿਆਇਆ, ਇੱਥੇ ਅੱਗ ਵੀ ਲਾਤੀ ਪੁੱਤ ਉਹਨੂੰ, ਅੱਗ ਲਾਤੀ।
ਕਿ ਕਿ ਤੁਹਾਨੂੰ ਪਤਾ ਕਿੰਨਾ ਵੱਲੋਂ ਇਹ ਗੱਲ ਸਾਰਾ ਹੋਇਆ ਗਿਆ?
ਕਿਹੜਾ?
ਜਿਹੜਾ ਮਾਮਲਾ ਕੀਤਾ ਗਿਆ, ਅੱਗ ਕਿਹੜਾ ਵੱਲੋਂ ਗਈ ਹੈ?
ਇਹ- ਇਹ ਉਹੀ ਮੁੰਡਾ ਜਿਹੜਾ ਫੜਿਆ ਆ, ਉਹਨੇ ਹੀ ਮੁ- ਨੱਕੇ ਤੇ ਫੜਿਆ, ਉਹ ਤੋਂ ਉੱਤੇ ਫੜਿਆ।
ਅੱਛਾ, ਉਹਦਾ ਕੀ ਨਾਮ ਹੈ ਜੀ?
ਉਹਦਾ ਨਾਮ ਉਹਦਾ ਨਾਮ ਕੀ ਆ? ਮਲਕਾ ਦੇ ਮੁੰਡੇ ਦਾ ਨਾਮ ਕੀ ਆ? ਸੋਨੂ।
ਅੱਛਾ ਜੀ, ਉਹ ਵੀ ਅਲਾਵਲਪੁਰ ਤੋਂ ਹੀ ਹੈ ਜੀ?
ਉਹ ਵੀ ਅਲਾਵਲਪੁਰ ਦਾ ਹੀ ਆ। ਉਹਨੇ ਇੱਥੇ ਅੱਗ ਵੀ ਲਾਤੀ ਵਿਚਾਰੇ ਦੀ, ਧੌਣ ਵੱਢ ਕੇ ਸੜ ਦਿੱਤੀ ਨਾਲੇ 'ਚ। ਉਹ ਵੀ ਹੁਣ ਕੱਢੀ ਧੌਣ, ਹੁਣ ਕੱਢੀ ਪੁੱਤ ਦੀ ਧੌਣ। ਕੀ ਕਰੀਏ, ਸਾਨੂੰ ਤਾਂ ਮਾਰ ਦਿੱਤਾ ਜੀਂਦਿਆਂ ਨੂੰ। ਜਿਹਦਾ ਐਡਾ ਪੁੱਤ ਜਵਾਨ ਮਰ ਗਿਆ, ਹੁਣ ਕੁਛ ਹੋਊਗਾ। ਅਸੀਂ ਚਾਹੁੰਦੇ ਹਾਂ ਉਹਦੀ ਮੌਤ ਨਾਲ ਹੋਣੀ ਚਾਹੀਦੀ ਆ, ਸਾਨੂੰ ਕੁਛ ਨਹੀਂ ਚਾਹੀਦਾ, ਉਹਦੀ ਮੌਤ ਨਾਲ ਹੋਣੀ ਚਾਹੀਦੀ। ਉਹ ਹੋਰਨਾਂ ਨੂੰ ਵੀ ਮਾਰਦਾ ਆ।
ਉਸ ਦੇ ਉਹ- ਉਹਦੀ ਕੋਈ ਪੁਰਾਣੀ ਰੰਜਿਸ਼ ਸੀਗੀ ਜਿਹੜੀ ਉਸਨੇ ਇਦਾਂ ਕੀਤਾ?
ਨਹੀਂ, ਕੁਛ ਨਹੀਂ ਸੀ, ਉਹ ਕੁਛ ਨਹੀਂ ਸੀ, ਉਹਨਾਂ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਸੀ। ਉਹ ਸਾਰਿਆਂ ਨੂੰ ਮਾਰਦਾ ਆ, ਇੰਨੇ ਇੰਨੇ ਨਿਆਣਿਆਂ ਨੂੰ ਫੜ ਕੇ ਤਾਂ ਮਾਰਦਾ। ਇੱਕ ਕੁੜੀ ਜਾਂਦੀ ਸੀ ਐਡੀ ਕੁ, ਉਹਦੇ ਮਗਰ ਦਾਤ ਮਾਰਿਆ ਛੱਡ ਕੇ।
ਦੱਸਿਆ ਗਿਆ ਕਿ ਪਹਿਲਾਂ ਉਹ ਥੋੜਾ ਪਹਿਲਾਂ ਵੀ ਉਹ ਜੇਲ੍ਹ ਕੱਟ ਕੇ ਆਇਆ ਹੈ।
ਪਹਿਲਾਂ ਵੀ ਦੋ ਸਾਲ ਕੱਟ ਕੇ ਆਇਆ, ਕੱਟ ਕੇ ਆਇਆ ਤੇ ਉਹ ਫੇਰ ਫੇਰ ਕਰ ਦਿੱਤਾ ਇਹ ਕੰਮ।
ਪਹਿਲਾਂ ਵੀ ਪਰਸੋਂ
ਇਹ ਤਾਂ ਥੋੜੀ ਅੱਜ ਕੱਟ ਕੇ ਦਸ ਸਾਲ ਦੀ ਸਜ਼ਾ ਕੱਟ ਕੇ ਫੇਰ ਕ- ਕਰਨ ਲੱਗ ਪਊਗਾ, ਆਣ ਕੇ ਫੇਰ ਕਿਸੇ ਦਾ ਕਰ ਕਰ ਦੂਗਾ। ਇਹ ਕੋਈ ਨਿਆਂ ਹੋਇਆ?
ਇਹ ਕਰਦਾ ਸਾਰੇ ਪਿੰਡ
ਇਹ ਨਿਆਂ ਨਹੀਂ ਹੋਇਆ। ਇੰਨੇ ਇੰਨੇ ਕੁੜੀਆਂ ਨੂੰ ਵੀ ਫੜਦਾ ਉਹ ਇਸ ਕੰਮ ਤੋਂ।
ਦਿੱਤੀ ਇਹਨੇ।
ਨਹੀਂ, ਤੁਸੀਂ ਫੇ ਇਹ ਚੀਜ਼ ਦੀ ਪਹਿਲਾਂ ਰਿਪੋਰਟ ਨਹੀਂ ਕਦੇ ਕੀਤੀ ਜੀ?
ਸਭ ਕੁਝ ਕੀਤਾ, ਸਭ ਕੁਝ ਕੀਤੇ ਆ ਅਸੀਂ ਰਿਪੋਰਟਾਂ ਸਭ ਪਿੰਡ ਵਾਲਿਆਂ ਨੂੰ ਵੀ ਸਾਈਨ ਕੱਲੇ ਕੱਲੇ ਕਰਕੇ ਦਿੱਤੇ ਆ, ਕੋਈ ਨਹੀਂ ਸੁਣਦਾ ਹੈਗਾ ਸਾਡਾ।
ਸਾਰਿਆਂ ਨੇ ਘਰਾਂ ਨੂੰ ਜੇ ਕਾਰਵਾਈ ਕਰਦੇ ਸਾਡਾ ਪੁੱਤ ਨਾ ਮਰਦਾ।
ਕੋਈ ਨਹੀਂ ਸੁਣਦਾ ਹੈਗਾ।
ਤੁਸੀਂ ਹੁਣ ਕੀ ਚਾਹੁੰਦੇ ਆ?
ਅਸੀਂ ਹੁਣ ਉਹਦੀ ਮੌਤ ਚਾਹੁੰਦੇ ਆ, ਉਹਦੀ ਮੌਤ ਦੇ ਸਾਡੇ ਮੁੰਡੇ ਨੂੰ ਬਾ- ਮਾਰਿਆ ਜੀਂਦੇ ਨੂੰ ਲੂਹਾ।
ਮੌਤ ਚਾਹੀਦੀ ਹੈ ਸਾਨੂੰ ਤਾਂ। ਅੱਜ ਇਹਨੂੰ ਇਹਨੂੰ ਮਾਰ ਦਿੱਤਾ, ਕੱਲ ਹੋਰ ਵੀ ਕਿਸੇ ਨੂੰ ਮਾਰ ਸਕਦਾ।
ਜੀ।
ਔਰ ਉਹ ਜੀਣਾ ਨਹੀਂ ਚਾਹੀਦਾ, ਉਹਨੂੰ ਰੱਖਣਾ ਨਹੀਂ ਚਾਹੀਦਾ।
ਜੀ।